ਸਰ, ਜਿਹੜੇ ਅੱਜ ਬੁਲਟ ਦੇ ਸਲੈਂਸਰ ਤੋੜੇ, ਕਿੰਨੇ ਇਹ ਸਲੈਂਸਰਾਂ, ਮੋਟਰਸਾਈਕਲਾਂ ਦੇ ਸਲੈਂਸਰ ਤੋੜੇ ਤੇ ਕਿੰਨੇ ਦਿਨ ਦੇ ਇਹ ਰਿਕਵਰੀ?
ਮਾਨਯੋਗ ਐਸਐਸਪੀ ਸੰਗਰੂਰ ਵੱਲੋਂ ਹੁਕਮ ਹੋਇਆ ਸੀਗਾ, ਕੱਲ ਹੋਲੀ ਦਾ ਤਿਉਹਾਰ ਸੀਗਾ, ਵੀ ਜਿਹੜੀ ਪਬਲਿਕ ਹੋਲੀ ਮਨਾਊਗੀ, ਬੱਚਿਆਂ ਨਾਲ ਮਨਾ ਰਹੇ ਸੀਗੇ, ਲੇਡੀਜ਼ ਨਾਲ ਹੋਲੀ ਮਨਾ ਰਹੇ ਸੀ। ਕਈ ਹੁੱਲੜਬਾਜ਼ ਬੱਚੇ ਵਿਅਕਤੀ ਪਟਾਕੇ ਮਾਰ ਰਹੇ ਸੀਗੇ। ਸਾਨੂੰ ਮੈਸੇਜ ਮਿਲਿਆ ਸੀਗਾ ਵੀ ਜਿਹੜੀ ਹੋਲੀ ਆ ਸ਼ਾਂਤਮਈ ਮਾਹੌਲ ਨਾਲ ਪਬਲਿਕ ਮਨਾਵੇ ਤਾਂ ਕਿ ਕੋਈ ਰੌਲਾ ਰੱਪਾ ਨਾ ਪਵੇ, ਪਰ ਇਹ ਹੁੱਲੜਬਾਜ਼ੀ, ਕਿਤੇ ਪਟਾਕਾ ਮਾਰਤਾ, ਕਿਤੇ ਰੰਗ ਕਰਤਾ, ਤਾਂ ਅਸੀਂ ਕਰੀਬ 30-35 ਮੋਟਰਸਾਈਕਲਾਂ ਦੇ ਸਲੈਂਸਰ ਲਹਾ ਕੇ ਉਹਨਾਂ ਦੇ ਚਲਾਨ ਕੱਟੇ ਨੇ, ਟ੍ਰਿਪਲ ਰਾਈਡਿੰਗ ਦੇ ਵੀ ਕੱਟੇ ਨੇਗੇ, ਤਾਂ ਅੱਧੇ ਇਹ ਤੁੜਾਏ ਵੀ ਗਏ ਨੇ।
ਅਕਸਰ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਛੋਟੇ ਬੱਚੇ ਨੇ, 16 ਸਾਲ, 17 ਸਾਲ ਦੀ ਉਮਰ ਤੋਂ ਘੱਟ ਨੇ, ਉਹ ਵੀ ਤੇ ਸਪੀਡਾਂ ਤੇ ਭੱਜਦੇ ਨੇ, ਐਕਟਿਵਾ ਲੈ ਲਓ ਜਾਂ ਮੋਟਰਸਾਈਕਲ ਲੈ ਲਓ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹਦੇ ਸੰਬੰਧ ਵਿੱਚ ਆਹ ਮਹੀਨੇ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹੋ ਗਿਆ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾਓ। ਮੈਂ ਕਰੀਬ 20 ਦੇ ਕਰੀਬ ਇਹ ਸੈਮੀਨਾਰ ਲਾਏ ਨੇ ਤੇ ਧੂਰੀ ਵੱਖਰੇ ਤੌਰ ਤੇ ਲੱਗੇ ਨੇ। ਤਾਂ ਅਸੀਂ ਉੱਥੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਨੂੰ, ਟੀਚਰ ਸਾਹਿਬਾਨਾਂ ਨੂੰ, ਬੱਚਿਆਂ ਨਾਲ ਕਰਦੇ ਆ, ਮੈਸੇਜ ਹੀ ਪਾਉਂਦੇ ਆ ਮੂਵੀ ਰਾਹੀਂ। ਬੱਚਿਆਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਆ ਵੀ ਨਾ ਚਲਾਉਣ, ਖਾਸ ਕਰਕੇ ਜਿਹੜੇ ਉਹਨਾਂ ਦੇ ਮਾਪੇ ਨੇਗੇ, ਇਕੱਲੇ ਇਕੱਲੇ ਬੱਚੇ ਨੇ ਹਰ ਇੱਕ ਘਰ। ਬੇਨਤੀ ਹੈ ਕਿ ਵੀ ਨਾ ਚਲਾਉਣ, 18 ਸਾਲ ਤੋਂ ਬਾਅਦ ਲਾਇਸੈਂਸ ਬਣਦਾ, ਲਾਇਸੈਂਸ ਬਣਾ ਕੇ ਹੀ ਚਲਾਉਣ। ਜਿਹੜਾ ਐਕਟਿਵਾ ਦਾ ਆਪਣੇ ਲਾਇਸੈਂਸ ਬਣਦਾ ਆਪਣੇ ਵਿਦਆਊਟ ਗੇਅਰ, ਉਹ 16 ਸਾਲ ਤੋਂ ਇੱਕ ਦਿਨ ਵੀ ਉੱਪਰ ਦੀ ਹੋਵੇ ਤਾਂ ਲਾਇਸੈਂਸ ਬਣ ਜਾਂਦਾ। ਤਾਂ ਲਾਇਸੈਂਸ ਬਣਾਉਣ, ਪ੍ਰਦੂਸ਼ਣ ਬੀਮਾ ਆਰਸੀ ਰੱਖਣ, ਤਾਂ ਚਲਾਉਣ ਤੇ ਮੋਬਾਈਲ ਦੀ ਵਰਤੋਂ ਨਾ ਕਰਨ ਤੇ ਤਿੰਨ ਜਣੇ ਨਾ ਬੈਠਣ, ਨੰਬਰ ਪਲੇਟਾਂ ਸਰਕਾਰੀ ਇਸ਼ੂ ਹੋਏ ਨੇ ਉਹ ਲਾਉਣ ਤੇ ਲਿਮਟ ਤੇ ਸਪੀਡ ਰੱਖਣ, ਕਿਉਂਕਿ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਨੇਗੇ।
ਬਾਬਾ ਜੀ, ਬੁਲਟ ਦੇ ਸਲੈਂਸਰ ਦਾ ਕਿੰਨਾ ਚਲਾਨ ਹੈ? ਕਿਉਂਕਿ ਅਕਸਰ ਲਾਏ ਹੋਏ ਦੇਖਦੇ ਹਾਂ।
ਅਸੀਂ ਆਰਟੀਓ ਨੂੰ ਭੇਜਦੇ ਹਾਂ, ਕਰੀਬ 5000 ਦਾ ਇਹਦਾ ਜੁਰਮਾਨਾ ਹੈਗਾ ਜੀ।
ਇਸ ਤੋਂ ਬਾਅਦ ਵੀ ਕਾਰਵਾਈ ਜਾਰੀ ਰਹੂਗੀ?
ਹਾਂ ਜੀ, ਕਾਰਵਾਈ ਜਾਰੀ ਰਹੂਗੀ।
ਕਿ ਜਿਹੜੇ ਮੋਟਰਸਾਈਕਲਾਂ ਦੇ ਸਲੈਂਸਰ 35 ਦੇ ਤੁਸੀਂ ਕਹਿ ਰਹੇ ਹੋ, ਕੀ ਇਹਨਾਂ ਦੇ ਚਲਾਨ ਵੀ ਨਾਲ ਕੱਟੇ ਗਏ?
ਹਾਂ ਜੀ, ਚਲਾਨ ਕੱਟੇ ਗਏ ਨੇ ਸਾਰਿਆਂ ਦੇ।
ਚਲਾਨ ਕੱਟਣ ਤੋਂ ਬਾਅਦ ਸਲੈਂਸਰ ਉਤਾਰੇ ਗਏ?
ਉਤਾਰੇ ਗਏ ਨੇ, ਹਾਂ ਜੀ।
ਠੀਕ ਹੈ।